ਭਾਈ, ਰਾਤੀ ਤਿੰਨ ਕੁ ਵਜੇ ਦਾ ਟਾਈਮ ਹੋਣਾ ਵਾ ਤੇ ਇੱਕੋ ਦਮ ਹੀ ਤਾਂ ਲੱਗਾ ਕਿ ਬਾਹਰ ਹਨੇਰੀ ਆਈ ਆ, ਤੇ ਜਿਹੜੀ ਮੇਰੇ ਮੰਮੀ ਜੀ ਆ, ਮੈਂ ਨਾਨਕੇ ਇੱਥੇ ਰਹਿਣ ਆਇਆ, ਤੇ ਉਹਨਾਂ ਨੇ ਬਾਹਰ ਆ ਕੇ ਦੇਖਿਆ ਬਈ ਆਪਦੇ ਵੱਲੋਂ ਦਰਵਾਜ਼ੇ ਬੰਦ ਕਰਨ ਆਏ ਹੋਏ ਬਾਹਰ ਕਿ ਹਨੇਰੀ ਚੱਲਦੀ ਸੀਗੀ, ਤੇ ਜਦੋਂ ਉਹ ਆਏ ਆ ਬਾਹਰ ਤੇ ਬਾਹਰ ਧੂੰਆਂ ਧੂੰਆਂ ਹੋਇਆ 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 ਸੀਗਾ, ਕਿਉਂਕਿ ਜਿਹੜੀ electricscooty ਉਹ ਸ਼ਾਰਟ ਸਰਕਟ ਕਰ ਗਈ ਸੀਗੀ ਤੇ ਇਸ ਕਰਕੇ ਉਹਦਾ ਬਹੁਤ ਕਾਫੀ ਨੁਕਸਾਨ ਹੋਇਆ। ਸਕੂਟਰੀ ਸੜ ਗਈ, ਦੂਜੀ ਇੱਕ ਨਾਲ ਜੁਪੀਟਰ ਸੀਗੀ ਪੈਟਰੋਲ ਵਾਲੀ ਸਕੂਟਰੀ, ਉਹ ਵੀ ਸੜ ਗਈ, ਨਾਲ ਅਲਟੋ ਸੀਗੀ ਸੀਐਨਜੀ ਤੇ ਉਹਦਾ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ ਵਾ। ਚਲੋ ਪ੍ਰਮਾਤਮਾ ਦੀ ਮਿਹਰ ਆ ਕਿ ਬਲਾਸਟ ਨਹੀਂ ਹੋਇਆ, ਪਰ ਨੁਕਸਾਨ ਕਾਫੀ ਹੋ ਗਿਆ ਵਾ। ਜੋ ਅੰਦਰ ਘਰ ਦਾ ਵਾ ਸਾਰਾ ਕੁਝ, ਕੰਧਾਂ ਉਹ ਸਾਰਾ ਕੁਝ ਕਾਲੀਆਂ ਹੋ ਗਈਆਂ। ਤੇ ਰਾਤ ਜਿੱਦਾਂ ਅੱਗ ਨੂੰ ਠੱਲ ਪਾਉਣ ਨੂੰ ਪਰ ਟਾਈਮ ਲੱਗਾ, ਪਰ ਜਿਹੜੇ ਆਂਢ ਗੁਆਂਢ ਸਾਡੇ ਲੋਕੀ, ਉਹਨਾਂ ਨੇ ਆਣ ਕੇ ਬਹੁਤ ਮਦਦ ਕੀਤੀ ਸਾਡੀ।
ਭਾਜੀ, ਕੀ ਘਟਨਾ ਹੋਈ ਤੁਹਾਡੇ ਨਾਲ?
ਕੱਲ ਭਾਜੀ ਕੋਈ ਲਗਭਗ ਤਿੰਨ ਕੁ ਵਜੇ ਨਾ ਸਾਨੂੰ ਜਿੱਦਾਂ ਇਦਾਂ ਸੀਗਾ ਕਿ ਕੋਈ ਬਲਾਸਟ ਟਾਈਪ ਸਾਨੂੰ ਲੱਗਾ ਕਿ ਕੋਈ ਨਾ ਮਾੜਾ ਧੱਕਾ ਜਿਹਾ ਵੱਜਾ ਬੂਹੇ, ਜਿੱਦਾਂ ਨਾ ਹਨੇਰੀ ਸੀਗੀ, ਅਸੀਂ ਸੋਚਿਆ ਵੀ ਸ਼ਾਇਦ ਹਨੇਰੀ ਦੇ ਕਰਕੇ ਕੋਈ ਬੂਹੇ ਖੜਕ ਰਹੇ ਆ। ਤੇ ਮੇਰੇ ਵੱਡੇ ਭਾਬੀ ਜੀ ਆਏ ਬਾਹਰ, ਉਹਨਾਂ ਨੇ ਦੇਖਿਆ ਵਾ ਵੀ ਕੀ ਚੱਕਰ ਵਾ, ਵੀ ਬੂਹੇ ਖੜਕਦੇ ਦੇਖਿਆ। ਮੈਂ ਜਦੋਂ ਥੱਲੇ ਆਏ ਤਾਂ ਥੱਲੇ ਧੂੰਆਂ ਨਿਕਲ ਰਿਹਾ ਸੀ ਬਹੁਤ ਜ਼ਿਆਦਾ। ਉਹ ਨਾ ਸਕੂਟੀ ਦੇ ਮੈਨੂੰ ਨਾ ਅੱਗ ਲੱਗ ਚੁੱਕੀ ਸੀਗੀ, ਇਲੈਕਟ੍ਰੋਨਿਕ ਸਕੂਟੀ ਆ ਉਹ। ਤੇ ਹੌਲੀ ਹੌਲੀ ਮਤਲਬ ਪਹਿਲਾਂ ਉਹ 'ਚ ਧੂੰਆਂ ਨਿਕਲਿਆ, ਫਿਰ ਉਹਦਾ ਉਹਨੂੰ ਅੱਗ ਲੱਗ ਕੇ ਇੱਕਦਮ ਬਲਾਸਟ ਹੋਇਆ। ਉਹਦੇ ਨਾਲ ਇੱਕ ਮੇਰੀ ਸਕੂਟੀ ਖੜੀ ਸੀ ਜੁਪੀਟਰ, ਉਹ ਵੀ ਉਹਦੀ ਚਪੇਟ ਦੇ ਵਿੱਚ ਆਈ, ਉਹਨੂੰ ਵੀ ਅੱਗ ਲੱਗੀ, ਉਹ ਵੀ ਟੋਟਲੀ ਲਾਸ ਹੋ ਗਈ। ਉਹਦੇ ਨਾਲ ਮੇਰੀ ਇੱਕ ਅਲਟੋ ਗੱਡੀ ਖੜੀ ਸੀਗੀ, ਉਹਦੇ ਬੈਕ ਸਾਈਡ ਜਿਹੜੀ ਪੂਰੀ ਸਾਈਡ ਜਿਹੜੀ ਆ ਉਹ ਉਹਨੂੰ ਅੱਗ ਲੱਗ ਚੁੱਕੀ ਸੀਗੀ ਤੇ ਬਿਲਕੁਲ ਮਤਲਬ ਉਹਨੂੰ ਵੀ ਅੱਗ ਲੱਗੀ ਆ। ਉਹਨੂੰ ਬੜੀ ਮੁਸ਼ਕਲ ਨਾਲ ਹੀ ਅੱਗ ਜਿਹੜੀ ਆ ਉੱਤੇ ਅੱਗ ਤੇ ਕਾਬੂ ਪਾਇਆ, ਉੱਪਰੋਂ ਪਾਣੀ ਸਿੱਟਿਆ, ਫਿਰ ਸਾਈਡਾਂ ਤੋਂ ਪਾਣੀ ਸਿੱਟਿਆ। ਫਿਰ ਜਿਹੜੀ ਜੁਪੀਟਰ ਗੱਡੀ ਸੀਗੀ, ਜੁਪੀਟਰ ਸਕੂਟੀ ਸੀਗੀ, ਉਹਨੂੰ ਮਤਲਬ ਉਹਦੀ ਅੱਗ ਬੁਝ ਨਹੀਂ ਸੀ ਰਹੀ। ਫਿਰ ਉੱਤੇ ਵੀ ਅਸੀਂ ਉਹਨੂੰ ਬਾਹਰ ਕੱਢੇ, ਵੱਡੇ ਭਾਜੀ ਨੇ ਬਾਹਰ ਕੱਢ ਕੇ ਉਹਨੂੰ ਮਤਲਬ ਖਿੱਚ ਕੇ ਬਾਹਰ ਲਿਆਂਦਾ ਤੇ ਉਹਦਾ ਨਾ ਮਤਲਬ ਜਿਹੜਾ ਸੀਗਾ ਭਾਜੀ ਹੋਣਾਂ ਦਾ ਹੱਥ ਵੀ ਉਹਦੇ ਨਾਲ ਨਾ ਸੜ ਗਿਆ ਸਾਰਾ ਬਾਹਰ ਖਿੱਚਣ ਨਾਲ, ਕਿਉਂਕਿ ਉਹਦੀ ਅੱਗ ਉਹਦੀ ਅੱਗ ਤੇ ਕਾਬੂ ਨਹੀਂ ਪਾਇਆ ਹੋ ਰਿਹਾ। ਤੇ ਫਿਰ ਅਸੀਂ ਉਹਨੂੰ ਬਾਹਰ ਕੱਢ ਕੇ ਇੱਥੇ ਤੇ ਰੇਤਾ ਰੂਤਾ ਪਾਈ, ਰੇਤਾ ਪਾ ਕੇ ਫਿਰ ਉਹਦਾ ਜਿਹੜਾ ਅੱਗ ਤੇ ਕਾਬੂ ਪਿਆ। ਪ੍ਰਸ਼ਾਸਨ ਤੋਂ ਕੀ ਮੰਗ? ਪ੍ਰਸ਼ਾਸਨ ਤੋਂ ਇਹੀ ਕਵਾਂਗੇ ਕਿ ਜਿੱਦਾਂ ਹੁਣ ਇਹ ਇਲੈਕਟ੍ਰੋਨਿਕ ਸਕੂਟੀਆਂ ਵਾ, ਇਹ ਲੀਗਲ ਹੋਣੀਆਂ ਚਾਹੀਦੀਆਂ ਵਾ, ਜਿਹੜਾ ਮਤਲਬ ਕਿ ਜੇ ਕਿਸੇ ਦਾ ਨੁਕਸਾਨ, ਹੁਣ ਸਾਡਾ ਲਗਭਗ ਤਿੰਨ ਤੋਂ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਅਸੀਂ ਸਕੂਟੀ ਕੰਪਨੀ ਦੀ ਖਰੀਦੀ ਆ, ਕੰਪਨੀਆਂ ਵਾਲੇ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਆ ਕਿ ਇਹੋ ਜਿਹੀ ਜਿਹੜੀਆਂ ਘਟਨਾਵਾਂ ਵਾ ਨਾ ਹੋਣ। ਸਾਡੇ ਹੁਣ ਟਰੈਕਟਰ ਵੀ, ਤਿੰਨ ਟਰੈਕਟਰ ਅੰਦਰ ਖੜੇ ਸੀਗੇ, ਤਿੰਨ ਸਾਡੀਆਂ ਗੱਡੀਆਂ ਖੜੀਆਂ ਸੀ। ਰੱਬ ਨਾ ਕਰੇ ਜੇ ਉਹ ਆ- ਉਹ ਅੱਗ ਦੀ ਚਪੇਟ ਚ ਆ ਜਾਂਦੀਆਂ ਤਾਂ ਸਾਡਾ ਤਾਂ ਕਰੋੜਾਂ ਦਾ ਨੁਕਸਾਨ ਹੋ ਜਾਣਾ ਸੀ।
ਇਹ ਅਸੀਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ, ਇੱਕ ਤੁਹਾਡੇ ਸੋਸ਼ਲ ਮੀਡੀਆ ਤੇ ਇੱਕ ਖਬਰ ਚੱਲ ਰਹੀ ਆ ਵੀ ਸਾਡੇ ਥਾਣੇ ਦੇ ਡਡਵਿੰਡੀ ਪਿੰਡ ਦੇ ਵਿੱਚ ਰਾਤ ਧਮਾਕਾ ਹੋਇਆ, ਅੱਗ ਲੱਗੀ ਹੈਗੀ ਹੈ। ਉਹਦੇ 'ਚ ਅਸੀਂ ਤੁਹਾਨੂੰ ਵੈਰੀਫਾਈ ਕਰਕੇ ਦੱਸਣਾ ਚਾਹੁੰਦੇ ਹੈਗੇ ਆ ਵੀ ਇੱਕ ਸਾਡਾ ਜ਼ਿਮੀਂਦਾਰ ਭਰਾ ਹੈਗਾ ਜਸਵਿੰਦਰ ਸਿੰਘ, ਜਿਹੜਾ ਕਿ ਉੱਥੇ ਆਪਣੇ ਟਰੈਕਟਰ ਟਰਾਲੀਆਂ ਦੇ ਵੈਲਡਿੰਗ ਦੀ ਦੁਕਾਨ ਕਰਦਾ ਹੈਗਾ। ਉੱਪਰ ਉਹਦੀ ਰਿਹਾਇਸ਼ ਰੱਖੀ ਹੋਈ ਆ, ਥੱਲੇ ਉਹਦਾ ਆਪਣਾ ਕਾਰੋਬਾਰ ਕਰਦਾ ਹੈਗਾ। ਉਹਦੇ ਪਾਸ ਇੱਕ electricscooty ਹੈਗੀ ਆ ਤੇ ਇੱਕ ਜੁਪੀਟਰ ਹੈਗੀ ਆ ਤੇ ਇੱਕ ਉਹਦੇ ਕੋਲ ਗੱਡੀ ਹੈਗੀ ਆ। ਉਹ ਰਾਤ ਕਦੇ ਜਦੋਂ ਹਨੇਰੀ ਆਈ ਤੇ ਉਸ ਟਾਈਮ ਉਹਨੇ ਰਾਤ ਜਿਹੜੀ ਉਹ ਗੱ- ਗੱਡੀ ਨੂੰ ਚਾਰਜ ਕਰਨ ਲਈ, ਬਾਈਕ ਨੂੰ ਚਾਰਜ ਕਰਨ ਲਈ ਬੈਟਰੀ ਲਾਈ ਹੋਈ ਸੀ, ਉਹ ਕਿਤੇ ਭੁੱਲ ਗਿਆ ਤੇ ਰਾਤ ਤਿੰਨ ਵਜੇ ਉਹਦੀ ਭਰਜਾਈ ਨੇ ਉੱਠ ਕੇ ਦੱਸਿਆ ਵੀ ਆਪਣੇ ਥੱਲੇ ਧੂੰਆਂ ਨਿਕਲ ਰਿਹਾ ਹੈਗਾ। ਜਦੋਂ ਉਹਨੇ ਜਾ ਕੇ ਵੇਖ ਵੇਖਿਆ ਹੈਗਾ ਤੇ ਉੱਥੇ ਅੱਗ ਲੱਗੀ ਹੋਈ ਸੀ। ਉਹਨੇ ਬੜੀ ਸਿਆਣਪ ਦੇ ਨਾਲ ਪਹਿਲਾਂ ਆਪਣੀ ਪੈਟਰੋਲ ਗੱਡੀ ਬਾਹਰ ਕੱਢੀ, ਫਿਰ ਪੈਟਰੋਲ ਬਾਈਕ ਬਾਹਰ ਕੱਢੀ ਤੇ ਉਸ ਤੋਂ ਬਾਅਦ ਜਿਹੜੀ ਗੱਡੀ ਉਹਦੀ ਇਲੈਕਟ੍ਰਿਕ ਗੱਡੀ ਸੀਗੀ, ਸਕੂਟਰੀ ਸੀਗੀ, ਉਹਨੂੰ ਬਾਹਰ ਕੱਢਿਆ ਤੇ ਉੱਥੇ ਰੇਤਾ ਪਾ ਕੇ ਅੱਗ ਬੁਝਾ ਦਿੱਤੀ ਹੈਗੀ ਆ। ਤੇ ਸਿਰਫ ਉਹ ਅੱਗ ਲੱਗਣ ਦੀ ਅਚਾਨਕ ਘਟਨਾ ਸੀ, ਕੋਈ ਧਮਾਕੇ ਵਾਲੀ ਗੱਲ ਨਹੀਂ ਸੀ। Thank you.